ਸਤਿ ਸ੍ਰੀ ਅਕਾਲ ਜੀ, ਇੱਕ ਹੋਰ ਨਵੇਂ vlog 'ਚ ਤੁਹਾਡਾ ਸਵਾਗਤ ਹੈ। ਤੇ ਮਿੱਤਰੋ, ਅਸੀਂ ਇਸ ਸਮੇਂ ਚੱਲੇ ਹਾਂ Dusshera ਦੇਖਣ ਤੇ ਇੱਥੇ ਜਿਹੜਾ ਉਹ ਫਾਟਕ ਲੱਗ ਚੁੱਕਿਆ ਹੈ ਤੇ ਫਾਟਕ ਬਾਹਲੀ ਦੂਰ ਆ ਮੇਰੇ ਤੋਂ। ਤੇ ਬਾਕੀ ਫਾਟਕ ਖੁੱਲ੍ਹਦਿਆਂ ਸਾਰ ਹੀ ਫਿਰ ਆਪਾਂ ਚਾਲੇ ਪਾਉਂਦੇ ਦੁਸਹਿਰੇ ਵੱਲ ਨੂੰ। ਤੇ ਆਪਣੇ ਨਾਲ ਹੈ ਆਪਣਾ ਯਾਰ ਛੋਟਾ ਲਵ। ਹੋਰ ਫਿਰ ਕਿੱਦਾਂ?
ਹੋਰ ਵਧੀਆ।
ਇਹਨੇ ਵੀ ਦੇਖਣਾ Dusshera, ਕਹਿੰਦਾ ਵੀਰੇ ਮੈਨੂੰ ਨਾਲ ਲੈ ਚੱਲੇ, ਤੇ ਆਪਾਂ ਇਹਨੂੰ ਹੀ ਹੁਣ ਨਾਲ ਲੈ ਕੇ ਚੱਲੇ ਹਾਂ। ਬਾਕੀ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਦੁਸਹਿਰੇ ਤੇ ਬਣਦਾ ਤੇ ਕਿੱਦਾਂ ਦਾ ਨਹੀਂ ਬਣਦਾ। ਤੇ ਬਾਕੀ ਤੁਸੀਂ ਚੈੱਕ ਕਰ ਦੱਸੋ ਕਿੱਦਾਂ ਲੁੱਕ ਆ ਜਾ ਰਹੀ। ਸ਼ਰਟ ਆਪਾਂ ਪਾਈ ਹੈ, ਪੈਂਟ ਆਪਾਂ ਹੀ ਪੁਰਾਣੀ ਪਾ ਲਈ। ਚੱਲਦੇ ਆ ਬਸ ਦੁਸਹਿਰੇ ਸਿੱਧਾ।
ਆ ਬੂਟ ਨਹੀਂ ਲਈ?
ਸ਼ੂਜ਼ ਹੈ ਨਵੇਂ। ਸ਼ੂਜ਼ ਹੈ ਮਿੱਤਰੋ, ਆਪਣੇ ਕੋਲ ਪਏ ਸੀ ਘਰੇ ਬਹੁਤ ਟਾਈਮ। ਤੇ ਬਾਕੀ ਪਹਿਲਾਂ ਆਪਾਂ ਪੈਟਰੋਲ ਪਵਾਉਣਾ ਹੈ, ਪੈਟਰੋਲ 100-150 ਦਾ ਪੈਟਰੋਲ ਪਵਾ ਕੇ ਬਾਈਕ ਤੇ, ਤੇ ਉਸ ਤੋਂ ਬਾਅਦ ਚੱਲਦੇ ਆਪਾਂ ਦੁਸਹਿਰੇ। ਲੈ ਵੀ ਮਿੱਤਰੋ, ਹੁਣ ਆਪਾਂ ਜੋ ਹੈ ਪੈਟਰੋਲ ਪੰਪ ਤੋਂ 100 ਰੁਪਏ ਦਾ ਪੈਟਰੋਲ ਪਵਾ ਲਿਆ, 100 ਦਾ ਪਵਾ ਕੇ 60 ਚਲਾਵਾਂਗੇ ਤੇ ਹੁਣ ਅਸੀਂ ਦੁਸਹਿਰੇ ਤੇ ਜਾਵਾਂਗੇ। ਚੱਲੀਏ ਫਿਰ?
ਚਲੋ।
ਚਲੋ ਫਿਰ ਤੁਹਾਨੂੰ ਦੁਸਹਿਰੇ ਤੇ ਮਿਲਦੇ ਹਾਂ। ਤੇ ਮਿੱਤਰੋ, ਅਸੀਂ ਪਹੁੰਚ ਗਏ ਹਾਂ ਇਸ ਸਮੇਂ ਦੁਸਹਿਰੇ ਤੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਦੁਸਹਿਰੇ ਦਾ ਮਾਹੌਲ ਬਹੁਤ ਜ਼ਿਆਦਾ ਵਧੀਆ ਨਾ। ਇੱਥੇ ਰਾਵਣ ਦੇ ਬੁੱਤ 35-35 ਫੁੱਟੀ ਜੋ ਰਾਵਣ ਦੇ ਬੁੱਤ ਹੈ ਉਹ ਹੋ ਗਿਆ। ਤੇ ਬਾਕੀ ਆਪਾਂ ਚੈੱਕ ਕਰਦੇ ਚੱਲ ਕੇ ਅੱਗੇ ਕੀ ਹੁੰਦਾ। ਸਾਡੇ ਪਿੰਡ ਤੇ ਬਹੁਤ ਜ਼ਿਆਦਾ ਜਨਤਾ ਇੱਥੇ ਆ ਚੁੱਕੀ ਹੈ। Dusshera ਵਿੱਚ ਚੱਲ ਰਿਹਾ। ਵੀਡੀਓ ਬਣਾ ਲਈ ਕੱਢ ਕੇ। ਵੀਡੀਓ ਤੱਕਦੀ ਆ ਬਹੁਤ ਤਾਂ। ਮੇਰੀ ਭੈਣ ਦੀ ਆ ਭਾਈ।
ਤੇ ਸਾਡੀ ਜ਼ਿੰਦਗੀ ਵਿੱਚ। ਦੂਸਰੀ ਗੱਲ ਕਿ ਨਾਲੋਂ ਨਿਕਲੇ।
ਫਰਜ਼ ਸਮਝ ਲਓ ਭਾਈ, ਮੈਂ ਹੁਣ ਇੱਕ ਇੱਕ ਜਣੇ ਨੂੰ ਤਾਂ ਬਾਂਹ ਫੜ ਕੇ ਪਾਸੇ ਕਰਨਾ ਰਿਹਾ। ਸਾਰੇ ਬਾਹਰ ਆ ਜਾਓ, ਸਾਰੀ ਸੰਗਤ ਬਾਹਰ ਆ ਜਾਓ, ਰੱਸੀ ਤੋਂ ਬਾਹਰ ਸਾਰੇ। ਪੰਜਾਬ ਪੁਲਿਸ ਨੂੰ ਬੇਨਤੀ ਹੈ। ਧੰਨਵਾਦ। ਮਹਾਰਾਜਾ ਰਾਵਣ ਜੀ ਦਾ ਰੋਲ ਅਦਾ ਕਰ ਰਹੇ ਰਣਜੀਤ ਸਿੰਘ ਜੀ ਪੰਜਾਬ ਪੁਲਿਸ ਵਾਲੇ, ਉਹਨਾਂ ਦਾ
ਗਾਇਸ, ਜੋ ਹਮ ਇੱਥੇ ਗਏ ਹਾਂ ਤੇ ਬਾਕੀ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਤੇ ਬਹੁਤ ਬਹੁਤ ਸਾਰੇ ਸੜ ਜਾਏਗਾ ਥੋੜੀ ਦੇਰ ਚ। ਮੇਰੇ ਸਾਨੂੰ ਸਾਡੇ ਤੇ ਸੱਜਣ ਵੀ ਕੁਝ ਮਿਲ ਚੁੱਕਿਆ ਤੇ ਬਾਕੀ ਸੱਜਣਾ ਤੁਹਾਨੂੰ ਮਿਲਾ ਰਹੇ ਹਾਂ। ਕੀ ਹਾਲ ਹੈ, ਕਿਵੇਂ? ਤੇ ਸਾਹਮਣੇ ਜੋ ਦੁਸਹਿਰੇ ਵਾਲਾ ਬੁੱਤ ਜੋ ਹੈ, ਹੁਣੇ ਸ਼੍ਰੀ ਰਾਮ ਜੀ ਉਸ ਨੂੰ ਕੀ ਕਹਿੰਦੇ ਨੇ, ਕਰ ਦੇਣਗੇ, ਰਾਵਣ ਦਹਨ ਕਰ ਦੇਣਗੇ ਥੋੜੀ ਦੇਰ ਚ। ਤੇ ਬਾਕੀ ਇਹ ਮੁੰਡੇ ਨੂੰ ਹਾਈਟ ਛੋਟੀ ਹੈ, ਦੇਖ ਨਹੀਂ ਰਿਹਾ ਇਹਨੂੰ ਜ਼ਿਆਦਾ, ਸਾਨੂੰ ਪੂਰਾ ਦਿਖ ਰਿਹਾ। ਬਾਕੀ ਮਿੱਤਰੋ, ਇੱਥੇ ਨਾ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਰਾਵਣ ਦਹਨ ਤੇ, ਤੇ ਆਲਮੋਸਟ ਰਾਤ ਦੇ 7 ਵੱਜਣੇ ਵਾਲੇ, ਆਲਮੋਸਟ ਨਾ 7 ਵਜਣ ਦਾ ਟਾਈਮ ਹੋ ਚੁੱਕਿਆ ਤੇ ਹਾਲੇ ਵੀ ਜੋ ਰਾਵਣ ਦਹਨ ਨਹੀਂ ਕੀਤਾ ਗਿਆ, ਸ਼ਾਇਦ ਹੁਣ ਕਰ ਲੈਣ। ਤੇ ਬਾਕੀ ਸਾਡੇ ਮਿੱਤਰ ਤੁਸੀਂ ਚੈੱਕ ਕਰੋ ਕਿੱਥੇ ਚੜ੍ਹੇ ਹੋਏ ਆ। ਇਹ ਮੋਟਰਸਾਈਕਲ ਹੈ ਪਲੈਟੀਨਾ, ਪਲੈਟੀਨਾ ਕਿਹੜਾ ਹੈ ਇਹ? ਤੇ ਅਸੀਂ ਇਹੋ ਝਾਕ ਖੜੇ ਹਾਂ ਕਿ ਜਲਦੀ ਥੋੜਾ ਥੋੜਾ ਜਿਹਾ ਜਲਦੀ ਕਰਨਾ, ਉਸ ਤੋਂ ਬਾਅਦ ਜੋ ਰਾਮਲੀਲਾ ਵਗੈਰਾ ਸ਼ੇਅਰ ਕਰਾਂਗੇ ਅਸੀਂ। ਤੇ ਜੇ ਹੁਣ ਅਸੀਂ ਕਲਿੱਪ ਐਡ ਕਰਨੀ ਤਾਂ ਉਹ ਹੀ ਕਰਨੀ ਹੈ ਕਿ ਇੱਥੇ ਰਾਵਣ ਨੂੰ ਬਸ ਜਲਾ ਦੇਣਗੇ।
ਗਾਇਸ, ਜੋ ਹੁਣ ਹੈ ਉਹ ਰਾਵਣ ਦਹਨ ਹੋ ਚੁੱਕਿਆ ਹੈ ਆਲਮੋਸਟ। ਤੇ ਬਾਕੀ ਚੈੱਕ ਕਰੋ ਬਸ, ਇਹ ਮੇਘਨਾਥ ਦਾ ਹੋਇਆ ਡੈਥ। ਮੇਘਨਾਥ ਨਹੀਂ, ਰਾਵਣ ਨੂੰ ਲੱਗ ਗਈ।
ਗੋਲੀ ਮਾਰਤੀ।
ਓਹੋ, ਪੈਣ ਲੱਗ ਪਏ ਪਟਾਕੇ ਮਿੱਤਰੋ। ਓਏ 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 ਓਏ, ਕੀ ਹੋ ਗਿਆ? ਓਹੋ।
ਗੋਲੀ ਆਵੇ ਤੇ ਬੰਬਲ।
ਬਸ ਇਹ ਕੁਝ ਨਹੀਂ ਹੁੰਦਾ ਸੀ। ਹੁਣ ਜਿਹੜਾ ਫਾਈਨਲੀ ਹੁਣ ਹੋਇਆ ਰਾਵਣ ਦਾ ਦਹਨ, ਸਾਰੇ ਦਹਨ ਦੋਨੋਂ ਤਿੰਨੇ ਇਕੱਠੇ।
ਮਾਰ ਛਲਾਂਗ।
ਮਾਰ ਛਲਾਂਗ ਮਾਰਿਆ। ਚੱਲੀਏ। ਇੱਕ ਦੀ ਭਾਈ ਚੱਲ।
ਚੱਲੀਏ ਕਿਤੇ।
ਇੱਕ ਦੀ ਭਾਈ ਚੱਲ।
ਤੇਰੀ ਭੈਣ।
ਲਓ ਜੀ, ਰਾਵਣ ਗਿਆ ਨੇ ਘਰੇ।
ਰਾਵਣ ਨਿਕਲ ਗਿਆ।
ਰਾਵਣ ਦੀ ਤਾਂ ਖੁਸ਼ ਹੋ ਗਈ 2 ਮਿੰਟਾਂ ਤੇ। ਇਹਦਾ ਪਟਾਕਾ 2 ਮਿੰਟ ਨਹੀਂ ਪੂਰੇ, 1 ਮਿੰਟ ਦੇ ਵਿੱਚ ਵਿੱਚ ਸਾਰਾ ਰਾਵਣ ਜੋ ਹੈ ਪੂਰਾ ਤਬਾਹ ਹੋ ਚੁੱਕਿਆ ਤੇ।
ਉਹ ਨਿਊ vlog ਸਵੇਰੇ ਲੈ ਆਏਂਗੇ।
ਬਾਕੀ ਪਟਾਕੇ ਵਾਹਵਾ ਖਤਰਨਾਕ ਹੈਗੇ। ਲੋ ਬਜਟ ਦਾ ਹੈਗਾ ਸੀ। ਰਾਵਣ ਜਿਹੜਾ ਲੋ ਬਜਟ ਦਾ। ਕਿੰਨਾ ਕੁ ਲੋ ਬਜਟ ਦਾ?
ਸਹੀ ਹੋਣਾ ਹੈ ਕਿ 20-30 ਹਜ਼ਾਰ ਦਾ ਹੋਣਾ।
ਕੋਈ ਲੱਖਾਂ ਦੇ ਨਹੀਂ, ਰਾਵਣ 20-30 ਹਜ਼ਾਰ ਦਾ ਕਹਿਣ ਤੇ ਪਾਵੇ।
ਘਰ ਨੂੰ ਜਾ ਚੁੱਕੀ ਹੈ।
ਤੇ ਅਸੀਂ ਹੁਣ ਜੋ ਘਰ ਨੂੰ ਬਸ ਚੱਲਦੇ ਹਾਂ। ਅਸੀਂ ਤਾਂ 100-100 ਦਾ ਪੈਟਰੋਲ ਬਾਲ ਕੇ ਇੰਨੀ ਦੂਰ ਦੇਖਣ ਆਏ ਰਾਵਣ, ਤੇ ਇੱਥੇ ਤਾਂ ਇਹਨੇ 2 ਕੁ ਮਿੰਟਾਂ ਦੇ ਪਟਾਕੇ ਪੈ ਗਏ ਸਾਰੇ ਰਾਵਣ ਦੇ। ਸਾਡਾ 100-100 ਦਾ ਪੈਟਰੋਲ ਵੀ ਬਰਬਾਦ ਗਿਆ ਮਿੱਤਰੋ।
ਔਰ ਖਰੀਦ ਸਕਦੇ ਹੋ, ਨਾਲ ਇੱਕ ਗਿਫਟ ਵੀ ਦਿੱਤਾ ਜਾਊਗਾ।
ਚੈੱਕ ਕਰੋ। ਹੁਣ ਜਿਹੜੇ ਸਾਈਡਾਂ ਤੇ ਜੋ ਸਕਾਈ ਸ਼ਾਟ ਸੀ ਉਹ ਹੀ ਚੱਲ ਰਹੇ, ਬਾਕੀ ਤਾਂ ਰਾਵਣ ਜੋ ਹੈ ਖਤਮ।
ਸਾਡੇ
ਹੁਣ ਆਪਾਂ ਚੱਲ ਕੇ ਬਸ ਰਾਮਲੀਲਾ ਦੇਖਣੀ ਥੋੜੀ, ਰਾਮਲੀਲਾ ਲੱਗੇਗੀ ਅੱਧਾ ਘੰਟਾ ਤੇ ਦੇਖ ਕੇ ਫਿਰ ਆਪੋ ਆਪਣੇ ਘਰ ਨੂੰ। ਮਿੱਤਰੋ, ਸੋਹਣਾ ਕਹਿੰਦਾ ਵੀਰੇ ਰਾਮਲੀਲਾ ਦੇਖਣੀ, ਰਾਮਲੀਲਾ ਦੇਖਣੀ, Dusshera ਦੇਖਣਾ ਕਹਿੰਦਾ।
ਗੁਰ ਸਿਆ
ਸੋਹਣੇ ਨੂੰ Dusshera ਦਿਖਾ ਤਾ, ਰਾਵਣ ਦਾ 2 ਕੁ ਮਿੰਟਾਂ 'ਚ ਪਟਾਕਾ ਪੈ ਗਿਆ। ਤੇ ਬਾਕੀ ਜਿਹੜਾ ਰਾਵਣ ਦਹਨ ਪੂਰਾ ਖਤਮ ਹੋ ਚੁੱਕਿਆ है। Dusshera बोलते हैं कि रावण की लकड़ी जाने से घर के अंदर धन दौलत बहुत ज़्यादा आती है, पर हम कहाँ से लकड़ी ले आएं? लोगों ने पहले नहीं छोड़ी हमारे लिए लकड़ी तो। तेरी बहन की तो। ये क्या था? खतरा। ਬਾਕੀ ਗਾਇਸ, ਗੱਲ ਇੱਥੇ ਹੈਗੀ ਹੈ, ਸਾਨੂੰ ਰਾਵਣ ਦੀ ਲੱਕੜ ਨਹੀਂ ਮਿਲੀ, ਕਿਉਂਕਿ ਲੱਗਣਾ ਸਾਰੇ ਲੋਕਾਂ ਨੇ ਇੱਥੇ ਪਹਿਲੇ ਉਠਾ।
ਸਾਨੀਆ ਤੇ ਸੀਰਤ।
ਦੇਖੋ, ਇਹ ਸੀ ਰਾਵਣ, ਮੇਘਨਾਥ ਤੇ ਕੁੰਭਕਰਨ, ਤਿੰਨੋਂ ਹੀ ਖਤਮ, ਕਹਾਣੀ ਖਤਮ। ਇੱਥੇ ਪਟਾਕੇ ਪੈ ਰਹੇ ਨੇ ਪਹਿਲਾਂ ਹੀ, ਲੋਕ ਫਾਲਤੂ ਦੇ ਪਟਾਕੇ ਲੋਕ ਇਹਦਾ ਬਲਦੀ ਅੱਗ ਸੁੱਟ ਰਹੇ, ਉਹ ਕੰਮ ਥੋੜਾ ਜਿਹਾ ਗਲਤ ਹੈ।
ਅਗਲੇ ਸਾਲ ਸੇਵਾ ਕਰਨਗੇ। ਬਸਤੀ ਤੋਂ ਛੋਟਾ ਜਿਹਾ ਬੱਚਾ ਪ੍ਰਭੂ ਰਾਮ ਦੇ ਦਰਬਾਰ ਤੇ 100 ਰੁਪਏ ਦੀ ਸੇਵਾ ਕਰ ਰਹੇ ਨੇ। ਪ੍ਰਭੂ ਰਾਮ ਇਹਨਾਂ ਦੀ ਸੇਵਾ ਮਨਜ਼ੂਰ ਕਰੇ, ਲੇਖੇ ਲਾਵੇ। ਹਾਂ, ਜਲਦੀ ਬੋਲੋ।